ਇਸ ਵੇਲੇ ਦੀ ਵੱਡੀ ਖਬਰ ਜਲੰਧਰ ਦਿਹਾਤੀ ਦੇ ਫਿਲੌਰ ਨੇੜੇ ਸਰਵਿਸ ਲਾਈਨ ਦੇ ਦੁੱਧ ਨਾਲ ਭਰਿਆ ਇੱਕ ਕੰਟੇਨਰ ਪਲਟਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਹਾਂ, ਇਸ ਬਟਾਲਾ ਤੋਂ ਅੰਬਾਲਾ ਦੁੱਧ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਕੰਟੇਨਰ ਪਲਾਜ਼ਾ ਨੇੜੇ ਪਲਟ ਗਿਆ। ਘਟਨਾ ਵਿੱਚ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਰੋਡ ਸੇਫਟੀ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਡਰਾਈਵਰ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੰਟੇਨਰ ਵਿੱਚੋਂ ਦੁੱਧ ਜਿਹੜਾ ਵਾ ਉਹ ਡੁੱਲਣਾ ਸ਼ੁਰੂ ਹੋ ਗਿਆ ਸੀ। ਘਟਨਾ ਦੌਰਾਨ ਲੋਕਾਂ ਵਿੱਚ ਦੁੱਧ ਭਰ ਕੇ ਲਿਜਾਣ ਲਈ ਦੌੜ ਮੱਚ ਗਈ। ਇਸ ਦੌਰਾਨ ਡਰਾਈਵਰ ਨੂੰ ਬਚਾਉਣ ਦੀ ਬਜਾਏ ਕੁਝ ਲੋਕ ਦੁੱਧ ਇਕੱਠਾ ਕਰਨ ਲਈ ਭੱਜੇ, ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਵਿੱਚ ਡਰੰਮ ਅਤੇ ਕੈਨ ਬੋਤਲਾਂ ਤੇ ਬਾਲਟੀਆਂ ਵਿੱਚ ਭਰ ਕੇ ਲਿਜਾਂਦੇ ਦਿਸੇ। ਬਲਵੰਤ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਤੋਂ ਅੰਬਾਲਾ ਜਾ ਰਿਹਾ ਸੀ। ਰਾਹ 'ਚ ਹੀ ਉਹਦੀ ਗੱਡੀ ਉਹ ਰਾਹ 'ਚ ਹੀ ਗੱਡੀ ਚਲਾ ਰਿਹਾ ਸੀ ਤੇ ਇੱਕ ਬਾਈਕ ਨੇ ਬ੍ਰੇਕ ਮਾ ਅਚਾਨਕ ਬਾਈਕ ਨੇ ਇੱਕ ਬ੍ਰੇਕ ਮਾਰ ਦਿੱਤੀ, ਜਿਸ ਨੂੰ ਬਚਾਉਣ ਦੇ ਦੌਰਾਨ ਕੰਟੇਨਰ ਜਿਹੜਾ ਪਲਟ ਗਿਆ ਹੈ। ਕੰਟੇਨਰ ਵਿੱਚ ਤੇਈ ਤੋਂ ਚੌਵੀ ਹਜ਼ਾਰ ਲੀਟਰ ਦੁੱਧ ਭਰਿਆ ਹੋਇਆ ਸੀ। ਘਟਨਾ ਵਿੱਚ ਉਹ ਜ਼ਖਮੀ ਹੋ ਗਿਆ ਤੇ ਸੜਕ ਸੜਕ ਸੁਰੱਖਿਆ ਫੋਰਸ ਨੇ ਜੇਰੇ ਇਲਾਜ ਲਈ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਇਸ ਦੀ ਵੱਡੀ ਖਬਰ ਜਲੰਧਰ ਦਿਹਾਤੀ ਦੇ ਫਿਲੌਰ ਨੇੜੇ ਸਰਵਿਸ ਲਾਈਨ ਦੇ ਦੁੱਧ ਨਾਲ ਭਰਿਆ ਇੱਕ ਕੰਟੇਨਰ ਪਲਟਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਹਾਂ, ਇਸ ਬਟਾਲਾ ਤੋਂ ਅੰਬਾਲਾ ਦੁੱਧ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਕੰਟੇਨਰ ਪਲਾਜ਼ਾ ਨੇੜੇ ਪਲਟ ਗਿਆ। ਘਟਨਾ ਵਿੱਚ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਰੋਡ ਸੇਫਟੀ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਡਰਾਈਵਰ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੰਟੇਨਰ ਵਿੱਚੋਂ ਦੁੱਧ ਜਿਹੜਾ ਵਾ ਉਹ ਡੁੱਲਣਾ ਸ਼ੁਰੂ ਹੋ ਗਿਆ ਸੀ। ਘਟਨਾ ਦੌਰਾਨ ਲੋਕਾਂ ਵਿੱਚ ਦੁੱਧ ਭਰ ਕੇ ਲਿਜਾਣ ਲਈ ਦੌੜ ਮੱਚ ਗਈ। ਇਸ ਦੌਰਾਨ ਡਰਾਈਵਰ ਨੂੰ ਬਚਾਉਣ ਦੀ ਬਜਾਏ ਕੁਝ ਲੋਕ ਦੁੱਧ ਇਕੱਠਾ ਕਰਨ ਲਈ ਭੱਜੇ, ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਵਿੱਚ ਡਰੰਮ ਅਤੇ ਕੈਨ ਬੋਤਲਾਂ ਤੇ ਬਾਲਟੀਆਂ ਵਿੱਚ ਭਰ ਕੇ ਲਿਜਾਂਦੇ ਦਿਸੇ। ਬਲਵੰਤ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਤੋਂ ਅੰਬਾਲਾ ਜਾ ਰਿਹਾ ਸੀ। ਰਾਹ 'ਚ ਹੀ ਉਹਦੀ ਗੱਡੀ ਉਹ ਰਾਹ 'ਚ ਹੀ ਗੱਡੀ ਚਲਾ ਰਿਹਾ ਸੀ ਤੇ ਇੱਕ ਬਾਈਕ ਨੇ ਬ੍ਰੇਕ ਮਾ ਅਚਾਨਕ ਬਾਈਕ ਨੇ ਇੱਕ ਬ੍ਰੇਕ ਮਾਰ ਦਿੱਤੀ, ਜਿਸ ਨੂੰ ਬਚਾਉਣ ਦੇ ਦੌਰਾਨ ਕੰਟੇਨਰ ਜਿਹੜਾ ਪਲਟ ਗਿਆ ਹੈ। ਕੰਟੇਨਰ ਵਿੱਚ ਤੇਈ ਤੋਂ ਚੌਵੀ ਹਜ਼ਾਰ ਲੀਟਰ ਦੁੱਧ ਭਰਿਆ ਹੋਇਆ ਸੀ। ਘਟਨਾ ਵਿੱਚ ਉਹ ਜ਼ਖਮੀ ਹੋ ਗਿਆ ਤੇ ਸੜਕ ਸੜਕ ਸੁਰੱਖਿਆ ਫੋਰਸ ਨੇ ਜੇਰੇ ਇਲਾਜ ਲਈ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਇਸ ਦੀ ਵੱਡੀ ਖਬਰ ਜਲੰਧਰ ਦਿਹਾਤੀ ਦੇ ਫਿਲੌਰ ਨੇੜੇ ਸਰਵਿਸ ਲਾਈਨ ਦੇ ਦੁੱਧ ਨਾਲ ਭਰਿਆ ਇੱਕ ਕੰਟੇਨਰ ਪਲਟਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਹਾਂ, ਇਸ ਬਟਾਲਾ ਤੋਂ ਅੰਬਾਲਾ ਦੁੱਧ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਕੰਟੇਨਰ ਪਲਾਜ਼ਾ ਨੇੜੇ ਪਲਟ ਗਿਆ। ਘਟਨਾ ਵਿੱਚ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਰੋਡ ਸੇਫਟੀ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਡਰਾਈਵਰ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੰਟੇਨਰ ਵਿੱਚੋਂ ਦੁੱਧ ਜਿਹੜਾ ਵਾ ਉਹ ਡੁੱਲਣਾ ਸ਼ੁਰੂ ਹੋ ਗਿਆ ਸੀ। ਘਟਨਾ ਦੌਰਾਨ ਲੋਕਾਂ ਵਿੱਚ ਦੁੱਧ ਭਰ ਕੇ ਲਿਜਾਣ ਲਈ ਦੌੜ ਮੱਚ ਗਈ। ਇਸ ਦੌਰਾਨ ਡਰਾਈਵਰ ਨੂੰ ਬਚਾਉਣ ਦੀ ਬਜਾਏ ਕੁਝ ਲੋਕ ਦੁੱਧ ਇਕੱਠਾ ਕਰਨ ਲਈ ਭੱਜੇ, ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਵਿੱਚ ਡਰੰਮ ਅਤੇ ਕੈਨ ਬੋਤਲਾਂ ਤੇ ਬਾਲਟੀਆਂ ਵਿੱਚ ਭਰ ਕੇ ਲਿਜਾਂਦੇ ਦਿਸੇ।
ਬਲਵੰਤ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਤੋਂ ਅੰਬਾਲਾ ਜਾ ਰਿਹਾ ਸੀ। ਰਾਹ 'ਚ ਹੀ ਉਹਦੀ ਗੱਡੀ ਉਹ ਰਾਹ 'ਚ ਹੀ ਗੱਡੀ ਚਲਾ ਰਿਹਾ ਸੀ ਤੇ ਇੱਕ ਬਾਈਕ ਨੇ ਬ੍ਰੇਕ ਮਾ ਅਚਾਨਕ ਬਾਈਕ ਨੇ ਇੱਕ ਬ੍ਰੇਕ ਮਾਰ ਦਿੱਤੀ, ਜਿਸ ਨੂੰ ਬਚਾਉਣ ਦੇ ਦੌਰਾਨ ਕੰਟੇਨਰ ਜਿਹੜਾ ਪਲਟ ਗਿਆ ਹੈ। ਕੰਟੇਨਰ ਵਿੱਚ ਤੇਈ ਤੋਂ ਚੌਵੀ ਹਜ਼ਾਰ ਲੀਟਰ ਦੁੱਧ ਭਰਿਆ ਹੋਇਆ ਸੀ। ਘਟਨਾ ਵਿੱਚ ਉਹ ਜ਼ਖਮੀ ਹੋ ਗਿਆ ਤੇ ਸੜਕ ਸੜਕ ਸੁਰੱਖਿਆ ਫੋਰਸ ਨੇ ਜੇਰੇ ਇਲਾਜ ਲਈ ਉਸ ਨੂੰ ਹਸਪਤ- ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ।